ਅੰਮ੍ਰਿਤਸਰ ਦੇ ਵੇਰਕਾ 'ਚ ਤਿੰਨ ਨੌਜਵਾਨਾਂ ਨੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਲੁੱਟ ਦੰਦਾਂ ਵਾਲੇ ਕਲੀਨਿਕ ਉੱਪਰ ਕੀਤੀ ਗਈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ। ਪੀੜਤ ਦਾ ਕਹਿਣਾ ਹੈ ਕਿ ਕਰੀਬ ਕੱਲ੍ਹ 12 ਵਜੇ ਤਿੰਨ ਨੌਜਵਾਨ ਆਏ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਦੇ ਕੋਲ ਕਰੀਬ 6000 ਰੁਪਏ ਵੀ ਸਨ, ਉਹ ਲੈ ਕੇ ਫਰਾਰ ਹੋ ਗਏ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ ਹੈ। ਪੁਲਿਸ ਇਸ ਮਾਮਲੇ ਵਿੱਚ ਢਿੱਲੀ ਹੈ, ਇਸ ਲਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਹੜੀ ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਨੂੰ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਹਾਨੂੰ ਕੋਈ ਪਤਾ ਲੱਗਦਾ ਹੈ ਤਾਂ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ। ਉਹਨਾਂ ਕਿਹਾ ਕਿ ਪੁਲਿਸ ਇਸ ਘਟਨਾ ਨੂੰ ਗਲਤ ਮੋੜ ਦੇ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਵੱਲੋਂ ਮੇਰੇ ਭਰਾ ਨੂੰ ਮਾਰ ਦਿੱਤਾ ਜਾਂਦਾ ਤੇ ਉਸ ਦਾ ਕੌਣ ਜ਼ਿੰਮੇਵਾਰ ਹੁੰਦਾ। ਉਹਨਾਂ ਨੇ ਕਿਹਾ ਕਿ ਬੈਂਕ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹਨ, ਪਰ ਬੈਂਕ ਅਧਿਕਾਰੀਆਂ ਨੇ ਸਾਨੂੰ ਸੀਸੀਟੀਵੀ ਕੈਮਰੇ ਚੈੱਕ ਨਹੀਂ ਕਰਵਾਏ। ਉਹਨਾਂ ਆਖਿਆ ਕਿ ਇਹ ਤਾਂ ਪੁਲਿਸ ਅਧਿਕਾਰੀਆਂ ਨੂੰ ਹੀ ਬੈਂਕ ਵਾਲੇ ਸੀਸੀਟੀਵੀ ਕੈਮਰੇ ਚੈੱਕ ਕਰਵਾ ਸਕਦੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਸੀਂ ਸਖਤ ਕਦਮ ਚੁੱਕਣ ਦੇ ਲਈ ਮਜਬੂਰ ਹੋਵਾਂਗੇ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਇਹ ਮਾਮਲਾ ਲੁੱਟ ਦਾ ਨਹੀਂ ਬਲਕਿ ਆਪਸੀ ਰੰਜਿਸ਼ ਦਾ ਲੱਗਦਾ ਹੈ। ਉਹਨਾਂ ਕਿਹਾ ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਹਾਂਜੀ, ਦੀਪਕ ਸਿੰਘ ਮੇਰਾ ਨਾਮ ਆ। ਮੈਂ ਸ਼ੋਪ ਨਿਊ ਓਪਨ ਕੀਤੀ 15 ਤਰੀਕ ਨੂੰ। ਕੱਲ੍ਹ 12:30 ਵਜੇ ਦੀ ਗੱਲ ਆ, ਤਿੰਨ ਅਣਪਛਾਤੇ ਬੰਦੇ ਮੇਰੀ ਕਲੀਨਿਕ ਦੇ ਅੰਦਰ ਆ ਕੇ ਅੰਦਰੋਂ ਕੁੰਡੀ ਲਗਾ ਕੇ ਆਉਂਦਿਆਂ ਕੁਛ ਨਹੀਂ ਪੁੱਛਦੇ, ਕੋਈ ਗੱਲਬਾਤ ਨਹੀਂ ਦੱਸਦੇ। ਉਹਨਾਂ ਦੇ ਕੋਲ ਇੱਕ ਤੋੜਾ ਹੁੰਦਾ, ਤੋੜੇ ਵਿੱਚੋਂ ਸਲੱਗਰ, ਗੰਡਾਸੀ ਸੀ ਅਤੇ ਦਾਤਰ ਸੀ, ਜਿਹੜੇ ਕਿ ਤਿੰਨ ਮੁੰਡੇ ਕੱਢ ਕੇ ਸਿੱਧੇ ਮੇਰੇ ਮਾਰਨੇ ਸਟਾਰਟ ਕਰ ਦਿੰਦੇ ਆ। ਠੀਕ ਆ, ਮੇਰਾ ਇੱਕ ਬੈਗ ਆ ਉੱਥੇ ਪਿੱਛੇ, ਮੇਰਾ ਬੈਗ ਪਿਆ ਹੁੰਦਾ, ਉਹਦੇ ਵਿੱਚ ਮੇਰੀ ਪੇਮੈਂਟ ਪਈ ਹੁੰਦੀ ਆ, ਜੋ ਵੀ ਇਨਕਮ ਹੁੰਦੀ ਆ ਮੇਰੀ 7 ਤੋਂ 10 ਹਜ਼ਾਰ ਉਹਦੇ ਵਿੱਚ ਸੀ। ਇੱਕ ਉਹ ਮੇਰਾ ਪੈਸੇ ਲੈ ਗਏ ਆ ਡੁੱਗਾ।
ਇੱਕ ਪਹਿਲੇ ਦਵਾਈ ਲੈ ਕੇ ਆਇਆ ਮੁੰਡਾ।
ਹਾਂ, ਇੱਕ ਮੁੰਡਾ ਉਹਨਾਂ 'ਚੋਂ ਪਹਿਲਾਂ 5-10 ਮਿੰਟ ਪਹਿਲਾਂ, 12:30 ਦੀ ਗੱਲ ਆ, 5-10 ਮਿੰਟ ਪਹਿਲਾਂ ਇਕੱਲਾ ਆਇਆ ਵਾ, ਅੰਦਰ ਵੇਖ ਕੇ ਗਿਆ ਮੌਕਾ ਕਿ ਇਹ ਇਕੱਲਾ ਬੈਠਾ ਵਾ ਜਾਂ ਦੋ ਜਾਣੇ ਆ। ਮੇਰੇ ਕੋਲ ਮੈਡੀਸਿਨ ਲਿਖਵਾ ਕੇ ਲੈ ਕੇ ਗਿਆ ਵਾ ਕਿ ਮੇਰੇ ਦਰਦ ਹੋ ਰਹੀ ਆ, ਮੈਨੂੰ ਮੈਡੀਸਿਨ ਲਿਖ ਕੇ ਦਿੱਤੀ ਜਾਵੇ। ਬਾਹਰ ਜਾ ਕੇ ਉਹ ਨਾਲ ਦੋ ਮੁੰਡਿਆਂ ਨੂੰ ਹੋਰ ਮੂੰਹ ਬੰਨ੍ਹ ਕੇ ਆਉਂਦਾ ਵਾ, ਠੀਕ ਆ, ਅਤੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ। ਇਹ ਵੇਰਕਾ Batala road, Satish dental clinic ਦੇ ਨਾਮ 'ਤੇ ਮੇਰਾ ਕਲੀਨਿਕ ਆ, ਮੈਂ ਓਨਰ ਆ ਇੱਥੋਂ ਦਾ।
ਹਾਂਜੀ।
ਠੀਕ ਹੈ।
ਇਹ ਲੁੱਟ ਦੇ ਇਰਾਦੇ ਆਏ ਸੀ?
ਜੇ
ਸਰ, ਕੁਛ ਨਹੀਂ, ਇਹ ਚੀਜ਼ ਦਾ ਮੈਨੂੰ ਕੋਈ ਵੀ ਨਹੀਂ ਹੈ ਕਿ।
ਕੋਈ ਤੁਹਾਨੂੰ ਬੰਦੇ ਦੀ ਪਛਾਣ ਹੈਗੀ, ਕਿਹੜੇ ਮੂੰਹ ਬੰਨੇ ਹੋਏ ਸੀ ਕਿੱਦਾਂ ਜੀ?
ਹਾਂਜੀ, ਜਦੋਂ ਤਿੰਨ ਜਾਣੇ ਇਕੱਠੇ ਆਏ ਉਦੋਂ ਤਾਂ ਮੂੰਹ ਬੰਨ੍ਹ ਕੇ ਆਏ, ਬਟ ਜਿਹੜਾ ਬੰਦਾ ਮੇਰੇ ਕੋਲ ਪਹਿਲਾਂ ਬਿਨਾਂ ਮੂੰਹ ਬੰਨੇ ਆਇਆ ਸੀ, ਅਗਰ ਉਹ ਮੇਰੇ ਸਾਹਮਣੇ ਆਏਗਾ ਤਾਂ ਮੈਂ ਉਹਨੂੰ ਪਹਿਚਾਣ ਸਕਦਾ ਵਾਂ।
ਵਗੈਰਾ ਤਾਂ ਨਹੀਂ ਹੈਗੀ ਕੋਈ?
ਨਹੀਂ, ਅੱਜ ਤੱਕ ਸਰ 28 ਸਾਲ ਮੇਰੀ ਉਮਰ ਹੋ ਗਈ, ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈ।
ਪੁਲਿਸ ਕੰਪਲੇਨ ਕੀ?
ਹਾਂਜੀ ਸਰ, ਮੈਂ ਮੌਕੇ 'ਤੇ 112 'ਤੇ ਕੰਪਲੇਂਟ ਕੀਤੀ ਸੀ। ਠੀਕ ਹੈ, ਮੌਕੇ 'ਤੇ ਪੁਲਿਸ ਆਈ ਆ, ਥੋੜ੍ਹਾ ਲਿਖ ਮੇਰਾ ਐਡਰੈਸ ਵਗੈਰਾ ਲਿਖ ਕੇ ਉਹ ਵਾਪਸ ਚਲੇ ਗਏ ਆ, ਠੀਕ ਹੈ। ਕੋਈ ਉਹਨਾਂ ਨੇ ਇੱਥੋਂ ਲਾਗੋਂ ਰਿਕਾਰਡਿੰਗ ਨਹੀਂ ਚੈੱਕ ਕੀਤੀ ਕੈਮਰੇ ਦੀ, ਕੋਈ ਉਹਨਾਂ ਨੇ ਉਸ ਤੋਂ ਬਾਅਦ ਇਨਕੁਆਇਰੀ ਨਹੀਂ ਕੀਤੀ। ਮੈਨੂੰ ਥਾਣੇ ਬੁਲਾਇਆ ਵਾ, ਥਾਣੇ ਮੈਂ ਗਿਆ ਵਾਂ, ਉੱਥੇ ਮੇਰਾ ਮੈਡੀਕਲ ਕਰਵਾ ਕੇ ਕਹਿੰਦੇ ਕਿ ਉਹਨਾਂ ਨੇ ਐਕਸਰੇ ਲਿਖ ਕੇ ਦਿੱਤੇ। ਅੱਜ ਮੈਂ ਐਕਸਰੇ ਕਰਵਾਇਆ ਅਤੇ ਪਰ ਉਸ ਤੋਂ ਬਾਅਦ ਨਾ ਤਾਂ ਕੋਈ ਪੁਲਿਸ ਵਾਲਿਆਂ ਦਾ ਮੈਨੂੰ ਕੋਈ ਫੋਨ ਆਇਆ ਵਾ, ਠੀਕ ਹੈ, ਔਰ ਨਾ ਹੀ ਕੋਈ ਉੱਥੋਂ ਬੰਦਾ ਆਇਆ ਵਾ ਕਿ ਹਾਂ ਜਾ ਕੇ ਕੋਈ ਆਪਾਂ ਇਨਕੁਆਇਰੀ ਕਰੀਏ। ਮੈਂ ਇਹੀ ਮੰਗ ਕਰਦਾ ਵਾਂ ਕਿ ਮੇਰੀ ਇੱਕ ਛੋਟੀ ਜਿਹੀ ਬੱਚੀ ਆ, ਹਾਲੇ 10 ਮਹੀਨੇ ਉਹਦੀ ਉਮਰ ਆ, ਠੀਕ ਆ। ਅੱਜ ਤਿੰਨ ਜਾਣੇ ਆ ਕੇ, ਚਲੋ ਹਾਲੇ ਤਾਂ ਥੋੜ੍ਹੀ ਸੱਟ ਘੱਟ ਲੱਗੀ, ਕੱਲ੍ਹ ਨੂੰ ਮੇਰੇ ਸਿਰ 'ਚ ਕੁਛ ਮਾਰ ਜਾਣ ਜਾਂ ਕੋਈ ਵੈਪਨ ਲੈ ਕੇ ਆ ਜਾਣ, ਠੀਕ ਹੈ, ਸਿੱਧਾ ਮੈਨੂੰ ਮਾਰ ਕੇ ਚਲੇ ਜਾਂਦੇ, ਉਹਦਾ ਕੌਣ ਜ਼ਿੰਮੇਵਾਰ ਹੋਏਗਾ?
ਇਹਨਾਂ ਕੋਲ ਕਿਹੜਾ ਕਿਹੜਾ ਸਮਾਨ ਹੈਗਾ ਸੀ?
ਦੋ ਸਲੱਗਰ ਸੀ ਇਹਨਾਂ ਕੋਲ, ਇੱਕ ਗੰਡਾਸੀ ਸੀ, ਇੱਕ ਦਾਤਰ ਸੀ, ਜਿਹਦੇ ਵਿੱਚੋਂ ਇੱਕ ਸਲੱਗਰ ਉਹਨਾਂ ਕੋਲੋਂ ਇੱਥੇ ਛੁੱਟ ਗਿਆ ਅਤੇ ਇੱਕ ਜਿਹੜੀ ਗੰਡਾਸੀ ਸੀ ਉਹ ਛੁੱਟ ਗਈ। ਉਹ ਮੈਂ ਜਦੋਂ ਪੁਲਿਸ ਵਾਲੇ ਮੌਕੇ 'ਤੇ ਆਏ ਆ, ਮੈਂ ਉਹਨਾਂ ਨੂੰ ਵਾਪਸ ਦੇ ਦਿੱਤੀ।
ਇਹ ਜਿਹੜਾ ਵੀ ਇਹ ਢਿੱਲਾ ਵਾ, ਨਾਕਾਮੀ ਇਹਨਾਂ ਦੀ।
ਇਹ ਤਾਂ ਹਾਂਜੀ ਸਰ, ਬਿਲਕੁਲ ਇਹ ਨਾਕਾਮੀ ਆ ਇਹਨਾਂ ਦੀ। ਹੁਣ ਦੇਖ ਲਓ, ਕੱਲ੍ਹ 12:30 ਦੀ ਗੱਲ ਹੋਈ ਆ, ਅੱਜ 20 ਤਰੀਕ ਦਾ ਵੀ ਸਾਰਾ ਦਿਨ ਲੰਘ ਚੁੱਕਾ ਵਾ, ਹਾਲੇ ਤੱਕ ਕੋਈ ਵੀ ਜਿਹੜੀ ਆ ਇਨਕੁਆਇਰੀ ਨਹੀਂ ਹੋਈ ਹੋਈ। ਇਹਦੇ ਤੋਂ ਇਹੀ ਪਤਾ ਲੱਗਦਾ ਕਿ ਪੁਲਿਸ ਆਪਣੇ ਟਿਕਾਣਿਆਂ 'ਤੇ ਚੁੱਪ ਕਰਕੇ ਬੈਠੀ ਹੋਈ ਆ, ਠੀਕ ਹੈ। ਕਰਦੀ ਨਹੀਂ ਆਪਣਾ ਵੇਰਕਾ ਥਾਣਾ ਜੀ।
ਕਿਹੜੇ ਥਾਣੇ ਕੰਪਲੇਂਟ ਕਰਾਈ ਸੀ ਤੁਸੀਂ?
ਪਹਿਲਾਂ ਮੈਂ 112 'ਤੇ ਕੰਪਲੇਂਟ ਕੀਤੀ ਸੀ, ਉਹਨਾਂ ਨੇ ਅੱਗੋਂ ਵੇਰਕੇ ਥਾਣੇ ਰਜਿਸਟਰ ਕਰਵਾਈ। ਉੱਥੋਂ ਬਾਅਦ ਵਿੱਚ ਮੇਰੇ ਕੋਲ ਪੁਲਿਸ ਮੁਲਾਜ਼ਮ ਆਏ ਸੀ ਦੋ। ਸਰ ਇਹੀ ਸਟੈਪ ਰਹੇਗਾ, ਜੇ ਲੋਕਲ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਆਪਾਂ ਇਸ ਤੋਂ ਉੱਪਰ ਵੀ ਨਾਲ ਆਪਣੇ ਕੋਈ ਵੱਡੇ ਵਡੇਰੇ ਲੈ ਕੇ ਸੋ ਵੀ ਵੱਡੀਆਂ ਜਥੇਬੰਦੀਆਂ ਵਾ, ਕਮਿਸ਼ਨਰ ਆਫਿਸ ਜਾ ਕੇ ਪੇਸ਼ ਹੋਵਾਂਗੇ ਅਤੇ ਉਹਨਾਂ ਕੋਲੋਂ ਇਨਸਾਫ ਦੀ ਮੰਗ ਕਰਾਂਗੇ।
ਗਿਆ ਕੀ ਮਾਮਲਾ?
ਨਹੀਂ, ਲੁੱਟ ਲੱਟ ਨਹੀਂ ਜੀ ਕੋਈ ਵੀ ਹੋਈ, ਉਹ ਕਦੇ ਉਹਨਾਂ ਦੀ ਕੋਈ ਆਪਣੀ ਰੰਜਿਸ਼ ਜਾਪਦੀ ਆ। ਉਹ ਡੈ CCTV ਕੈਮਰੇ ਚੈੱਕ ਕਰਨ ਡਏ ਆ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ ਇਹਦੇ।
ਸਰ, ਉਹ ਕਹਿੰਦੇ ਤਿੰਨ ਮੁੰਡੇ ਆ ਕੇ ਬੈਗ ਦੇ ਵਿੱਚ ਸਲਗਰ ਵਗੈਰਾ ਵੀ ਆਪਣੇ ਕਹਿੰਦੇ ਮਾਰੇ।
ਨਹੀਂ, ਉਹਨਾਂ ਦਾ ਆਪਾਂ ਡਾਕਟ ਦੇ ਦਿੱਤਾ ਉਹਨਾਂ ਨੂੰ, ਜੋ ਵੀ ਆਪਣਾ ਰਿਜ਼ਲਟ ਆਊ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਡੈ CCTV ਕੈਮਰੇ, ਜੇ ਜਦੋਂ ਵੀ ਪਤਾ ਲੱਗਾ ਆਪਾਂ ਕਾਰਵਾਈ ਕਰ ਦਾਂਗੇ, ਕੋਈ ਗੱਲ।
ਸਰ, ਉਹਨਾਂ ਤੇ ਜਿਹੜੇ ਸਲਗਰ ਵਗੈਰਾ ਸੀ ਉਹ ਪੁਲਿਸ ਹਵਾਲੇ ਕੀਤੇ। 112 ਤੇ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ?
ਉਹ 112 ਵਾਲੇ ਗਏ ਸੀ ਪਹਿਲਾਂ, ਉਹਨਾਂ ਤੋਂ ਹੋਣਾ ਕੋਈ ਮੈਨੂੰ, ਮੈਂ ਤੇ ਜਦੋਂ ਗਿਆ ਸੀ ਉਦੋਂ ਮੈਂ ਤੇ ਥਾਣੇ ਆਏ ਮੁੜ ਕੇ ਡਾਕਟ ਕੱਟ ਕੇ ਦੇ ਦਿੱਤਾ ਵਾ।
ਸਰ, ਜੋ ਵੀ ਇਹ ਹੁਣ ਇਨਸਾਫ ਮਿਲਿਆ ਹੈਗਾ?
ਮਿਲੂਗਾ ਜੀ, ਮਿਲੂਗਾ, ਇਨਸਾਫ ਪੂਰਾ ਮਿਲੂਗਾ, ਕੋਈ ਗੱਲ
ਸਰ, ਜਿਹੜਾ ਵੀ ਦੋਸ਼ੀ ਹੋਊਗਾ ਉਹਨੂੰ
ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਦੋ ਵਾਰੀ ਤਿੰਨ ਵਾਰੀ ਤਾਂ ਜਾ ਆਏ ਆ ਥਾਣੇ, ਹਲੇ ਤੱਕ ਕੋਈ ਥਾਣੇ ਵਾਲੇ ਆਏ ਨਹੀਂ ਆ, ਕੋਈ ਇਨਕੁਆਰੀ ਨਹੀਂ ਹੈਗੀ।
ਡੈ। CCTV ਕੈਮਰੇ ਹੁਣ ਉਦਣ ਬੰਦ ਸੀ, ਅੱਗੇ ਉਦਣ ਵੀ ਗਏ ਨਾਲ ਲੈ ਕੇ ਇਹਨਾਂ ਨੂੰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਕਿਤੇ ਕੋਈ ਸਿਰ ਸੁਰ ਤੇ ਸੱਟ ਲਾ ਦਿੰਦੇ, ਕੋਈ ਗੱਲਬਾਤ ਹੋ ਜਾਂਦੀ, ਫੇਰ ਕੀ ਹੁੰਦਾ?
ਕੋਈ ਨਹੀਂ, ਕਾਰਵਾਈ ਕਰਨ ਡਏ ਆ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।